ਸਭ ਤੋਂ ਪਹਿਲਾ ਦੁੱਖ ਵਿਛੋੜੇ ਦਾ ਹੈ ਦੂਸਰਾ ਦੁੱਖ ਹੈ ਇੱਕ ਦੁੱਖ ਭੁੱਖ ਦੂਸਰੀ ਬੰਦੇ ਦੇ ਮਨ ਵਿੱਚ ਉੱਠੀ ਹੋਈ ਤ੍ਰਿਸ਼ਨਾ ਭੁੱਖ ਤੇ ਮੈਂ ਇਹ ਭੁੱਖ ਦੇ ਅਰਥ ਕੇਵਲ ਪਦਾਰਥ ਨਹੀਂ ਕਰਾਂਗਾ ਅੱਗੇ ਅਸੀਂ ਦੇਖਾਂਗੇ ਭੁੱਖ ਕਈ ਤਰ੍ਹਾਂ ਦੀ ਹੈ ਦੁੱਖ ਵਿਛੋੜਾ ਇੱਕ ਦੁੱਖ ਭੁੱਖ ਤੀਸਰਾ ਦੁੱਖ ਹੈ ਇੱਕ ਦੁੱਖ ਸ਼ਕਤਵਾਰ ਜਮਦੂਤ ਸ਼ਕਤਵਾਰ ਦਰ ਤੇ ਸ਼ਕਤੀਸ਼ਾਲੀ ਮੌਤ ਜਿਹੜੀ ਸਾਡੇ ਸਿਰ ਦੇ ਕੇਸਾਂ ਨੂੰ ਪਕੜ ਕੇ ਬੈਠੀ ਇਹ ਵੀ ਬੜਾ ਵੱਡਾ ਦੁੱਖ ਹੈ ਤਿੰਨ ਹੋ ਗਏ ਪਹਿਲਾ ਦੁੱਖ ਵਿਛੋੜਾ ਦੂਸਰਾ ਦੁੱਖ ਮੌਤ ਤੀਸਰਾ ਦੁੱਖ ਵੈਗੁਰੂ ਜੀ ਅੱਜ ਪਹਿਲਾ ਦੁੱਖ ਵਿਛੋੜਾ ਦੂਜਾ ਪੁਖ ਤੀਸਰਾ ਮੌਤ ਤੇ ਚੌਥਾ ਮਹਾਰਾਜ ਕਹਿੰਦੇ ਨੇ ਇੱਕ ਦੁੱਖ ਰੋਗ ਲੱਗੈ ਤਨ ਤਾਏ ਜਿਹੜਾ ਸ਼ਰੀਰ ਨੂੰ ਰੋਗ ਲੱਗ ਜਾਏ ਇਹ ਗੁਰੂ ਜੀ ਨੇ ਚਾਰ ਦੁੱਖ ਦੱਸਿਆ ਹੁਣ ਥੋੜੀ ਜੀ ਅਸੀਂ ਗੁਰੂ ਨਾਨਕ ਸਾਹਿਬ ਦੀ ਬਾਣੀ ਵਿੱਚੋਂ ਇਹ ਚਾਰ ਦੁੱਖਾਂ ਦੀ ਥੋੜੀ ਜਿਹੀ ਵੀ ਆਖਿਆ ਆਪਾਂ ਕਰ ਲਈ। ਸਭ ਤੋਂ ਪਹਿਲਾ ਸ਼ਬਦ ਮੈਂ ਵਰਤਿਆ ਹੈ ਗੁਰੂ ਨਾਨਕ ਸਾਹਿਬ ਜੀ ਦਾ ਕਿ ਦੁੱਖ ਵਿਛੋੜਾ ਗੁਰਮੁਖੋ ਯਾਦ ਰੱਖਿਓ ਵਿਛੋੜਾ ਕਿਤੇ ਵੀ ਪੈਂਦਾ ਹੈ। ਵਿਜੋਗ ਹਮੇਸ਼ਾ ਦੁੱਖ ਨੂੰ ਜਨਮ ਦਿੰਦਾ ਹੈ। ਜਿੱਥੇ ਵਿਛੋੜਾ ਹੈ ਉੱਥੇ ਖੁਵਾਰੀ ਹੈ। ਜਿੱਥੇ ਵਿਛੋੜਾ ਹੈ ਉੱਥੇ ਦੁੱਖ ਹੈ ਸਭ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਸ਼ਬਦ ਵਰਤਿਆ ਕਿ ਬੰਦੇ ਨੂੰ ਸਮਝ ਹੀ ਨਹੀਂ ਪੈ ਰਹੀ ਕਿ ਮੈਂ ਪਰਮਾਤਮਾ ਤੋਂ ਵਿਛੜਿਆ ਹੋਇਆ ਮੈਂ ਇਹ ਇਤੋਂ ਸ਼ੁਰੂ ਕਰਾਂਗਾ ਕਿ ਇਹ ਮਹਿਸੂਸ ਹੀ ਨਹੀਂ ਹੋ ਰਿਹਾ ਕਿ ਮੈਂ ਪਰਮਾਤਮਾ ਤੋਂ ਵਿਛੜਿਆ ਤੂੰਜੀ ਗੱਲ ਜਿਸ ਚੀਜ਼ ਨੇ ਰੱਬ ਨਾਲ ਸਾਝ ਪਵਾਨੀ ਹੈ ਬੰਦੇ ਨੂੰ ਉਹਦਾ ਵੀ ਮਹਿਸੂਸ ਨਹੀਂ ਹੋ ਰਿਹਾ ਕਿ ਮੇਰੇ ਅੰਦਰ ਪ੍ਰੇਮ ਦਾ ਵਿਛੋੜਾ ਵੀ ਪਿਆ ਹੋਇਆ ਹੈ ਇਸ ਲਈ ਥੋੜੀ ਜੀ ਵਿਆਖਿਆ ਸੀ ਗੁਰੂ ਸਾਹਿਬ ਦੀ ਬਾਣੀ ਚ ਕਰਾਂਗੇ ਤੇ ਸਮਝ ਪੈ ਜਾਏਗੀ ਸੌਖੀ ਵਿਛੋੜਾ ਕੀ ਹੈ ਗੁਰਮਖੋ ਸਿੱਧੀ ਗੱਲ ਬਾਬਾ ਜੀ ਦੇ ਚਾਰ ਬਚਨ ਆਪਾਂ ਸਾਰਿਆਂ ਚੇਤੇ ਰੱਖਣੇ ਨੇ ਮੈਂ ਜੇ ਅੰਦਰੋਂ ਕਲਪ ਰਿਆ ਮੈਂ ਦੁਖੀ ਹਾਂ ਤੇ ਤੁਰ ਅੰਦਰ ਮੇਰੇ ਕਿਤੇ ਨਾ ਕਿਤੇ ਪ੍ਰੋਬਲਮ ਜ਼ਰੂਰ ਹੈ ਮੇਰਾ ਵਿਛੋੜਾ ਪਿਆ ਹੋਇਆ ਹੈ ਗੁਰੂ ਸਾਹਿਬ ਨੇ ਮੈਂ ਚਾਰ ਕੋ ਉਦਾਹਰਨਾ ਦੇਣੀਆਂ ਨੇ ਸਮਝਣ ਲਈ ਜਿੱਥੇ ਵੀ ਪਹੁੰਚ ਜਾਏ ਪਾਣੀ ਦਾ ਤਲਾਹ ਭਰਿਆ ਬਹੁਤ ਸੋਹਣਾ ਨਿਰਮਲ ਲਿ ਲਬਲ ਤੇ ਉਸ ਵਿੱਚ ਕਮਲ ਦੇ ਫੁੱਲ ਉਗੇ ਆ ਇਹ ਵੀ ਗੁਰੂ ਨਾਨਕ ਸਾਹਿਬ ਦੇ ਬਚਨ ਤੇ ਜਦੋਂ ਹਵਾ ਚੱਲਦੀ ਏ ਤੇ ਸੱਚਮੁੱਚ ਉਹ ਨਿਰਮਲ ਨੀਰ ਕਮਲ ਦੇ ਫੁੱਲਾਂ ਦੀ ਨਾਲ-ਨਾਲ ਨਾਲ ਆਪਾਂ ਸਮਝਨੇ ਉਹਦੇ ਨਾਲ ਟਕਰਾਂਦਾ ਤੇ ਕਮਲ ਦੇ ਫੁੱਲ ਖੇੜਦੇ ਨੇ ਖੇੜਦੇ ਨੇ ਤੇ ਸੁਗੰਧੀ ਬੜੀ ਪਿਆਰੀ ਹੈ ਭੋਬਰੇ ਕਾਲੇ ਰੰਗ ਦੇ ਗੁੰਜਾਰ ਪਾ ਰਿਆ ਮਹਾਰਾਜ ਕਿਦ ਨੇ ਖਰ ਬੰਦੇ ਦਾ ਚਿੱਤ ਕਰਦਾ ਮੈਂ ਇੱਥੇ ਬੈਠਾ ਇਹ ਗੱਲ ਯਾਦ ਰੱਖਿਓ ਦੋਨਾਂ ਚੀਜ਼ਾਂ ਦੀ ਆਪਣੀ ਤਸਵੀਰ ਹੈ ਦੁਰਗੰਧੀ ਦੀ ਆਪਣੀ ਤਸਵੀਰ ਹੈ ਸੁਗੰਧੀ ਦੀ ਆਪਣੀ ਤਸਵੀਰ ਹੈ ਜਿੱਥੇ ਸੁਗੰਧੀ ਹੋਵੇਗੀ ਉਹ ਖਿੰਡਿਆ ਹੋਇਆਂ ਨੂੰ ਆਪਣੇ ਵੱਲ ਇਕੱਠਿਆਂ ਕਰੇਗੀ ਜਿੱਥੇ ਦੁਰਗੰਧੀ ਹੋਵੇਗੀ ਇਕੱਠਿਆਂ ਹੋਇਆਂ ਨੂੰ ਵੀ ਖੰਡਾ ਕੇ ਰੱਖ ਦੇਗੀ ਦੋਨਾਂ ਦੀ ਤਸਵੀਰ ਆਪਣੀ ਹੁਣ ਜਿੰਨੀ ਦੇਰ ਤੱਕ ਤਲਾਬ ਵਿੱਚ ਸੁਗੰਧੀ ਹੈ ਹਰ ਲੰਘਦਾ ਹੋਇਆ ਬੰਦਾ ਤਲਾਬ ਦੇ ਕਿਨਾਰੇ ਖਲੋਂਦਾ ਚਾਹ ਬੱਚਿਆਂ ਦੇ ਨਾਲ ਚਾਹ ਆਪਣੇ ਪਰਿਵਾਰ ਨਾਲ ਸੱਜਣਾ ਮਿੱਤਰਾਂ ਨਾਲ ਉਹਦਾ ਦਿਲ ਕਰਦਾ ਵੀ ਚਲੋ ਇੰਨਾ ਸੋਹਣਾ ਮੌਸਮ ਇੰਨਾ ਸੋਹਣਾ ਪਾਣੀ ਇੰਨੇ ਸੋਹਣੇ ਖਿੜੇ ਫੁੱਲ ਭਵਰੇ ਜਿਹੜੇ ਨੇ ਉਹ ਸੰਗੀਤ ਪ੍ਰਭਾਵਿਤ ਕਰਦੀ ਉਹਨਾਂ ਦੀ ਆਵਾਜ਼ ਪਰ ਮਹਾਰਾਜ ਕਹਿੰਦੇ ਨੇ ਉਹੀ ਸਰੋਵਰ ਜਿਹਦੇ ਵਿੱਚ ਫੁੱਲ ਜਿਹਦੇ ਵਿੱਚ ਸੁਗੰਧੀ ਜਿਹਦੇ ਵਿੱਚ ਖੇੜਾ ਕੁਝ ਦਿਨਾਂ ਬਾਅਦ ਉਹਦਾ ਸਾਰਾ ਪਾਣੀ ਕਾਲਾ ਸ਼ਾ ਹੋ ਗਿਆ ਪਾਣੀ ਦਾ ਰੰਗ ਬਦਲ ਗਿਆ ਜਿਹੜੇ ਫੁੱਲ ਖਿੜੇ ਹੋਏ ਸਨ ਉਹ ਸੜ ਚੁੱਕੇ ਨੇ ਮੁਰਝਾ ਚੁੱਕੇ ਨੇ ਭਵਰਿਆਂ ਦੀ ਥਾਂ ਤੇ ਕਾਲੀਆਂ ਮੱਖੀਆਂ ਮੱਛਰ ਮੰਡਰਾ ਰਹੇ ਨੇ ਹੁਣ ਦਿਲ ਨਹੀਂ ਕਰਦਾ ਚਿੱਤ ਨਹੀਂ ਕਰਦਾ ਉਸ ਸਰੋਵਰ ਦੇ ਕੰਢੇ ਇੱਕ ਖਿੰਨ ਵੀ ਖਲੋਣ ਨੂੰ ਯਾਦ ਰੱਖੋ ਮੈਂ ਇਸ ਤੁਕ ਤੇ ਬੋਲ ਰਿਹਾ ਦੁੱਖ ਵਿਛੋੜਾ ਹੁਣ ਸਰੋਵਰ ਵੋਈ ਹੈ ਗੁਰੂ ਨਾਨਕ ਸਾਹਿਬ ਇੱਕ ਸਵਾਲ ਕਰਦੇ ਆ ਇਹ ਬਾਣੀ ਚ ਬਚਨ ਹੈ ਕਦਰ ਇਹ ਸਰੋਵਰ ਤੇਰਾ ਨਿਰਮਲ ਨੀਰ ਤੇਰੇ ਵਿੱਚ ਕਵਲ ਦੇ ਫੁੱਲ ਸੁਨਹਿਰੀ ਰੰਗ ਦੇ ਇਸ ਤਰ੍ਹਾਂ ਕਿ ਜਿਵੇਂ ਸੋਨਾ ਤੇਰੇ ਪਾਣੀ ਉੱਪਰ ਤਰ ਰਿਹਾ ਹੋਵੇ ਹਰ ਇੱਕ ਦਾ ਚਿਤ ਕਰਦਾ ਸੀ ਤੇਰੇ ਕੋ ਰੁਕਣ ਨੂੰ ਪਰ ਤੇਰਾ ਰੰਗ ਕਾਲਾ ਕਿਉਂ ਪੈ ਗਿਆ ਪਾਣੀ ਦਾ ਤੇਰੇ ਵਿੱਚ ਬਦਬੋ ਹੋ ਕਿਉਂਦੀ ਵੀ ਕੋਈ ਤੇਰੇ ਕੋਲ ਖੜਨ ਨੂੰ ਤਿਆਰ ਨਹੀਂ ਅੱਗੋ ਸਰੋਵਰ ਦਾ ਉੱਤਰ ਸੀ ਬਾਬਾ ਜੀ ਮੈਨੂੰ ਪਤਾ ਹੈ ਮੈਨੂੰ ਨੁਕਸ ਪੈ ਗਿਆ ਕੋਈ ਸ਼ੱਕ ਨਹੀਂ ਵਿਕਾਰੀ ਤੋਂ ਵਿਕਾਰੀ ਬੰਦੇ ਨੂੰ ਹੀ ਪਤਾ ਹੁੰਦਾ ਮੇਰੇ ਚ ਉਗਣ ਕੈ ਪਰ ਉਹ ਵਿਚਾਰਾ ਬੇਬਸ ਕਈ ਵਾਰੀ ਹੋ ਜਾਂਦਾ ਉਹ ਕਹਿੰਦਾ ਮੈਨੂੰ ਪਤਾ ਹੈ ਮੇਰੇ ਚ ਨੁਕਸ ਪੈ ਗਿਆ ਮੇਰੇ ਦੇ ਵਿੱਚ ਮੇਰੇ ਚ ਘਾਟ ਆ ਗਈ ਕਿਉਂ ਕਹਿੰਦਾ ਅਸਲ ਚ ਬਾਬਾ ਜੀ ਜਿਹੜਾ ਇਹ ਪਾਣੀ ਮੇਰਾ ਦਿਖ ਰਿਹਾ ਸੀ ਫੁੱਲ ਦਿਖ ਰਿਹਾ ਸਨ ਇਹ ਤਾਂ ਸੋਹਣੇ ਲੱਗਦੇ ਸਨ ਕਿਉਂਕਿ ਮੈਂ ਸੋਮੇ ਨਾਲ ਜੁੜਿਆ ਹੋਇਆ ਸਾਂ ਪਾਣੀ ਦਾ ਸੋਮਾ ਚਸ਼ਮਾ ਕਹੋ ਚਸ਼ਮੇ ਵਿੱਚੋਂ ਪਾਣੀ ਮੇਰੇ ਚਾਰਿਆ ਸੀ ਜਿੰਨੀ ਦੇਰ ਤੱਕ ਉਸ ਚਸ਼ਮੇ ਨਾਲ ਮੇਰਾ ਸਬੰਧ ਸੀ ਸੱਚਮੁੱਚ ਮੇਰੇ ਕੋਲ ਰੌਣਕ ਸੀ ਨਿਰਮਲਤਾਈ ਸੀ ਖੇੜਾ ਸੀ ਜਿੱਦਨ ਦਾ ਮੈਂ ਚਸ਼ਮੇ ਨਾਲੋਂ ਟੁੱਟ ਗਿਆ ਪਾਣੀ ਤੇ ਹੈ ਪਰ ਆਪਣੇ ਸੋਮੇ ਨਾਲੋਂ ਟੁੱਟ ਜਾਈਏ ਤੇ ਉਸ ਪਾਣੀ ਵਿੱਚ ਵੀ ਬੋਹ ਆ ਜਾਂਦੀ ਹੈ ਯਾਦ ਰੱਖਿਓ ਇਹਦਾ ਅਤ ਮਤਲਬ ਕੀ ਹੈ ਜੇ ਇੱਕ ਪਾਣੀ ਦੇ ਚਸ਼ਮੇ ਨਾਲੋਂ ਝੀਲ ਟੁੱਟ ਜਾਏ ਪਾਣੀ ਹੋਈ ਐਚ 2ਓ ਜੇ ਕੈਮਿਕ ਹੈ ਐਚ 2ਓ ਹੈ ਹਾਈਡਰੋਜਨ ਆਕਸੀਜਨ ਪਰ ਜਦੋਂ ਚਸ਼ਮੇ ਤੋਂ ਟੁੱਟ ਜਾਏ ਉਹ ਪਾਣੀ ਸੜਾਂਦ ਮਾਰਦਾ ਹੈ ਸੱਚ ਇਹ ਵੀ ਟੁੱਟਿਆਂ ਹੋਿਆਂ ਵਿੱਚ ਵੀ ਆਤਮਾ ਹੈ ਪਰ ਜਦੋਂ ਰੱਬ ਦੀ ਸਿਵਤ ਤੋਂ ਟੁੱਟ ਜਾਣ ਉਹਨਾਂ ਦਾ ਅੰਦਰ ਸੜਾਂਦ ਮਾਰਨ ਲੱਗ ਪੈਂਦਾ ਹੈ ਕਿਉਂਕਿ ਆਤਮਾ ਵੀ ਖੇੜੇ ਵਿੱਚ ਤਾਂ ਹੈ ਜੇ ਸਿਵਤ ਸਲਾ ਨਾਲ ਆਪਾਂ ਜੁੜੇ ਗੁਰੂ ਨਾਨਕ ਸਾਹਿਬ ਦਾ ਬਚਨ ਹੈ ਪੱਬਰ ਤੂੰ ਖਰੀਆਬਲਾ ਯਾਦ ਰੱਖਿਓ ਦੁਖ ਵਿਸ਼ੋੜਾ ਮਹਾਰਜ ਕਹਿੰਦੇ ਨੇ ਪੱਬਰਦਰ ਤੇ ਪਦਮਾਕਰ ਇਹਦਾ ਮਤਲਬ ਜਿੱਥੇ ਕਮਲ ਦੇ ਫੁੱਲ ਪੈਦਾ ਹੁੰਦੇ ਪੱਬਰ ਤੂੰ ਖਰੀਆਵਲਾ ਕਬਲਾ ਕੰਚਨ ਵਨ ਮੈਂ ਅਰਥ ਥੋੜੇ ਜੇ ਕਰ ਦੇਣਾ ਭਾਵੇਂ ਦੀ ਮੈਂ ਕਥਾ ਕਰ ਦਿੱਤੀ ਸ਼ਲੋਕ ਦੀ ਕਬਲਾ ਕੰਚਨ ਕਮਲ ਦੇ ਫੁੱਲ ਕੰਚਨਦਰ ਤੇ ਸੋਨਾ ਸੁਨਹਿਰੀ ਰੰਗ ਦੇ ਇਹ ਪਦਮਾਕਰ ਇਹ ਸਰੋਵਰ ਤੇਰੇ ਪਾਸ ਹਰੀਆਵਲ ਸੀ ਸੁਨਹਿਰੀ ਕਮਲ ਦੇ ਫੁੱਲ ਤੇਰੀ ਰਖ ਉੱਪਰ ਤੈਰ ਰਹੇ ਸਨ ਪੱਬਰ ਤੂੰ ਖਰੀਆਬਲਾ ਕਬਲਾ ਕੰਚਨਵਨ ਕਹਿ ਦੋਖੜੇ ਸੜਿਓ ਹੈ ਤੈਨੂੰ ਕੀ ਦੁੱਖ ਪੈ ਗਿਆ ਓਏ ਤੂੰ ਸਾਰੇ ਦਾ ਸਾਰਾ ਸੜ ਗਿਆ ਬਦਬੂਰ ਕਹਿ ਦੋਖੜੇ ਸੜਿਓ ਹੈ ਕਾਲੀ ਹੋਈਆ ਦਿਹੋਰੀ ਤੇਰਾ ਜੁੱਸਾ ਤੇਰੇ ਪਾਣੀ ਦਾ ਰੰਗ ਕਾਲਾ ਪੈ ਗਿਆ ਮਹਾਰਾਜ ਕਹਿੰਦੇ ਕਹਿ ਦੋਖੜੇ ਸੜਿਓ ਹੈ ਕਾਲੀ ਹੋਈਆ ਦਿਹੋਰੀ ਨਾਨਕ ਮੈਂ ਤਨ ਭੰਗ ਇਤੇ ਭੰਗਦਰ ਤੇ ਨੁਕਸ ਸੱਚ ਮੁੱਚ ਬਾਬਾ ਜੀ ਕਿੰਦੀ ਰਹਿਮਤ ਕਰਦੇ ਉਹ ਸਰੋਵਰ ਕਹਿੰਦਾ हां ਮੈਨੂੰ ਪਤਾ ਹੈ ਕਿ ਮੇਰੇ ਵਿੱਚ ਨੁਕਸ ਪੈ ਗਿਆ ਮੇਰੇ ਕੋਲੋਂ ਲੋਕ ਨਹੀਂ ਹੁੰਦੇ ਤੇ ਬਾਬਾ ਜੀ ਪੁੱਛਦੇ ਨੇ ਕਿਉਂ ਹੁਣ ਅੱਗੇ ਸਰੋਵਰ ਉਤਰ ਦਿੰਦਾ ਕਹਿੰਦਾ ਜਾਣਾ ਜਾਣਾ ਦਰ ਤੇ ਮੈਨੂੰ ਸਮਝ ਕੇ ਪਾਣੀ ਨਾ ਲਹਾ ਜਿਹੜਾ ਚਸ਼ਮੇ ਦਾ ਪਾਣੀ ਸੀ ਉਹ ਮੇਰੇ ਕੋਲ ਆ ਹੀ ਨਹੀਂ ਰਿਹਾ ਮੈਂ ਟੁੱਟ ਚੁੱਕਾ ਜਾਣਾ ਮੈਨੂੰ ਸਮਝ ਕੇ ਪਾਣੀ ਨਾਲ ਹਾਂ ਜੈ ਛੇਤੀ ਮੇਰਾ ਸੰਗ ਜਿਹਦੇ ਨਾਲ ਮੇਰਾ ਰਿਸ਼ਤਾ ਸੀ ਜਿਹਦੇ ਕਰਕੇ ਮੇਰੇ ਕੋਲ ਇਹਨਾਂ ਨਿਰਮਲ ਨੀਰ ਸੀ ਮੇਰਾ ਉਹਦੇ ਨਾਲ ਰਿਸ਼ਤੇ ਟੁੱਟ ਗਿਆ ਸੱਚ ਇਹ ਵੇ ਗੁਰੂ ਸਾਹਿਬ ਕਹਿੰਦੇ ਆ ਭਾਈ ਦੁਨੀਆਂ ਦੇ ਲੋਕ ਸਾਡਾ ਰਿਸ਼ਤਾ ਪਰਮਾਤਮਾ ਨਾਲ ਹੈ ਜਦੋਂ ਬੰਦਾ ਜਨਮ ਲੈ ਕੇ ਰੱਬ ਦੀ ਸਿਮਤ ਤੋਂ ਟੁੱਟ ਜਾਂਦਾ ਹੈ ਇਹਦਾ ਪੂਰੀ ਦੀ ਪੂਰੀ ਜ਼ਿੰਦਗੀ ਸਾਡੇ ਕੋਈ ਪਾਣੀ ਦੀ ਤਰ੍ਹਾਂ ਹੋ ਜਾਂਦੀ ਹੈ ਫਿਰ ਬੇਨਤੀ ਹੈ ਜਾਣਾ ਪਾਣੀ ਨਾਲ ਹਾਂ ਜੈ ਸੇਤੀ ਮੇਰਾ ਸੰਗ ਜਿਤ ਡਿੱਠੈ ਤਨ ਪਰ ਫੜੈ ਚੜੈ ਚਵਗਣ ਵਨ ਕਿਉਂਕਿ ਮੈਂ ਪਾਣੀ ਨਾਲ ਟੁੱਟ ਚੁੱਕਾ ਹਾਂ ਇਹਦਾ ਮਤਲਬ ਪਾਣੀ ਦਰਿਆ ਦਾ ਸੱਚ ਏਵੇ ਝੀਲ ਦਾ ਆਪਣੇ ਸੋਮੇ ਤੋਂ ਟੁੱਟ ਜਾਏ ਤੇ ਸੱਚੀ ਮੁੱਚੀ ਨੂੰ ਰੋਗ ਲੱਗ ਜਾਂਦੇ ਆ ਤੇ ਜਿਹੜਾ ਰੱਬ ਤੋਂ ਟੁੱਟ ਜਾ ਵਿਛੜ ਜਾਏ ਉਹਦੇ ਅੰਦਰ ਰੋਗ ਹੀ ਰੋਗ ਹੁੰਦੇ ਆ ਦੂਸਰੀ ਬੇਨਤੀ ਮੈਂ ਸਿਰਫ ਅਜੇ ਉਦਾਹਰਨਾ ਦੇਣੀਆਂ ਨੇ ਆਪ ਜੀ ਨੂੰ ਗੁਰੂ ਅਰਜਨ ਸਾਹਿਬ ਜੀ ਦਾ ਇੱਕ ਬਚਨ ਹੈ ਗੌੜੀ ਰਾਗ ਦੀ ਵਾਰ ਵਿੱਚ ਹੈ ਹੁਣ ਅੱਜ ਕੱਲ ਉਹ ਰੁੱਖ ਜਿਆਦਾ ਸਾਨੂੰ ਲੱਭਦੇ ਨਹੀਂ ਪੰਜਾਬ ਵਿੱਚ ਵੀ ਨਹੀਂ ਲੱਭਦੇ Rajasthan ਵਿੱਚ ਕਿਤੇ ਕਿਤੇ ਆ ਗਿਆ ਸ਼ਾਇਦ ਤੁਹਾਡੇ ਇੱਥੇ ਵੀ ਹੋਣ ਅੱਕ ਦਾ ਪੇਡਾ ਗੁਰੂ ਗ੍ਰੰਥ ਸਾਹਿਬ ਵਿੱਚ ਅੱਕ ਦਾ ਬੜੀ ਬੜੀ ਜ਼ਿਕਰ ਕੀਤਾ ਹੈ ਜੀ ਭਾਈ ਗੁਰਦਾਸ ਸਾਹਿਬ ਨੇ ਕੀਤਾ ਹੈ ਅੱਕ ਜਿਹੜਾ ਹੈ ਜਿੰਨੀ ਜ਼ਿਆਦਾ ਗਰਮੀ ਬੈਂਦੀ ਹੈ ਉਨਾ ਜ਼ਿਆਦਾ ਪਰਫੁੱਲਤ ਹੁੰਦਾ ਇਹ ਔੜ ਵਿੱਚ ਔੜ ਵਿੱਚ ਰੋੜਾਂ ਵਿੱਚ ਮਾਰੂਥਲ ਵਿੱਚ ਇਹ ਪਰਫੁੱਲਤ ਹੁੰਦਾ ਤੇ ਇਹਨੂੰ ਜਦੋਂ ਫਲ ਲੱਗਦਾ ਅੱਖ ਨੂੰ ਜਿੰਨਾ ਬਜ਼ੁਰਗਾ ਦੇਖਿਆ ਹੋਣਾ ਹੈ ਅੱਖ ਦੇ ਫਲ ਦੀ ਸ਼ਕਰ ਇਸ ਤਰ੍ਹਾਂ ਲੱਗਦੀ ਜਿਵੇਂ ਅੰਬ ਨੂੰ ਕੱਚੀਆਂ ਅੰਬੀਆਂ ਲੱਗੀਆਂ ਹੁੰਦੀਆਂ ਸ਼ਾਇਦ ਅੱਖ ਦੇਖਿਆ ਹੋਵੇ ਆਪ ਜੀ ਨੇ ਕਿ ਕਿ ਵੈਨੂੰ ਕਿਉਂਕਿ ਹੁਣ ਕਈ ਵਾਰੀ ਬਾਣੀ ਵਿੱਚੋਂ ਵੀ ਉਦਾਹਰਨਾਂ ਲੱਭਦੇ ਆ ਨਾ ਸਾਨੂੰ ਉਹ ਸਮਝਾਉਣ ਵਾਸਤੇ ਵੀ ਸਮਝਾਣਾ ਪੈਂਦਾ ਆਪਣੇ ਆਪ ਨੂੰ ਵੀ ਹੈ ਕਿ ਹੁਣ ਅੱਕ ਦਾ ਜਿਹੜਾ ਪੇਡਾਖ ਹੈ ਉਹ ਜ਼ਮੀਨ ਦੇ ਉੱਤੇ ਹੁੰਦਾ ਹੈ ਉਹਨੂੰ ਜਿਹੜੇ ਫਲ ਲੱਗਦੇ ਆ ਉਹ ਬਿਲਕੁਲ ਇਸੇ ਤਰ੍ਹਾਂ ਜਿਵੇਂ ਸਿੰਮਲ ਦੇ ਨੇ ਆਕਾਰ ਉਸ ਦੇ ਫਲਾਂ ਦਾ ਅੰਬ ਦੀ ਅੰਬੀਆਂ ਦੀ ਤਰ੍ਹਾਂ ਜਿਵੇਂ ਕੱਚੀ ਅੰਬੀ ਖਰੇ ਰੰਗ ਦੀ ਹੁੰਦੀ ਪਰ ਜਦੋਂ ਸੌਣ ਵਰਸਦਾ ਨਾ ਉਹਦੀ ਬਦਕਿਸਮਤੀ ਉਹਦੇ ਫਲ ਟੁੱਟਨੇ ਸ਼ੁਰੂ ਹੋ ਜਾਂਦੇ ਇਸੇ ਕਰਕੇ ਉਹਨੂੰ ਸਾਖਤ ਨਾਲ ਤੁਲਨਾ ਦਿੱਤੀ ਭਾਈ ਗੁਰਦਾਸ ਸਾਹਿਬ ਨੇ ਕਹਿੰਦੇ ਜਿੰਨੀ ਤੇਜ਼ ਗਰਮੀ ਪੈਂਦੀ ਏ ਉਹਨਾਂ ਅੱਕ ਖਿੜਦਾ ਹੈ ਜਦੋਂ ਮੀ ਪੈਂਦਾ ਉਦੋਂ ਸੜਦਾ ਕਹਿੰਦੇ ਸਾਖਤ ਬੰਦਾ ਜਿੰਨੀ ਵਾਸ਼ਨਾ ਦੀ ਤਪਸ਼ ਪੈਂਦੀ ਹੈ ਉਹਨਾ ਖੁਸ਼ ਹੁੰਦਾ ਜਦੋਂ ਰੱਬ ਦੀ ਬੰਦਗੀ ਦੀ ਮੀ ਪੈਣ ਲੱਗ ਪੈਂਦਾ ਸਭ ਲੱਗ ਪੈਂਦਾ ਅੱਕ ਨੂੰ ਸਾਖਤ ਨਾਲ ਵੀ ਤੁਲਨਾ ਦਿੱਤੀ ਪਰ ਇੱਥੇ ਉਹਦਾ ਪੋਜ਼ਿਟਿਵ ਪਾਸ ਲਿਖ ਲਿਆ ਹੈ ਵੀ ਅੱਕ ਦਾ ਪੇਡਾ ਉਹਦਾ ਲੱਗਾ ਹੋਇਆ ਫਲ ਟੁੱਟ ਜਾਂਦਾ ਜਦੋਂ ਫਲ ਟੁੱਟਦਾ ਹੈ ਤੇ ਉਹਦੇ ਉੱਪਰ ਜਿਹੜਾ ਛਿਲਕਾ ਉਹ ਪਾਟ ਜਾਂਦਾ ਆਪਣੇ ਆਪ ਛਿਲਕਾ ਪਾਟਣ ਤੋਂ ਬਾਅਦ ਉਸ ਵਿੱਚੋਂ ਨਿੱਕੇ ਨਿੱਕੇ ਰੂਹ ਦੇ ਤੂੰਬੇ ਨਿਕਲਦੇ ਆ ਕਿਉਂਕਿ ਉਹਦੇ ਵਿੱਚ ਰਸ ਨਹੀਂ ਹੁੰਦਾ ਉਸ ਰੂਹ ਦੇ ਤੂੰਬਿਆਂ ਦੇ ਵਿੱਚ ਬੀਜ ਹੁੰਦਾ ਹੈ ਬੀਜ ਨਾਲ ਚਿੱਟੇ ਰੰਗ ਦਾ ਸ਼ਵੇਤ ਰੰਗ ਦਾ ਤੇ ਜਿਵੇਂ ਧਾਗਾ ਟਾਈਪ ਹੁੰਦਾ ਜੀ ਨਿੱਕਾ ਜਿਹਾ ਪਤਲਾ ਬਰੀਕ ਰੂਹ ਹੁਣ ਜਦੋਂ ਖਵਾ ਚਲਦੀ ਹੈ ਤੇ ਉਹ ਇੱਕ ਇੱਕ ਫਲ ਦੇ ਵਿੱਚੋਂ ਹਜ਼ਾਰਾਂ ਹਜ਼ਾਰਾਂ ਇੱਕ ਦੋ ਨਹੀਂ ਹਜ਼ਾਰਾਂ ਹਜ਼ਾਰਾਂ ਨਿੱਕੇ ਨਿੱਕੇ ਸ਼ਵੇਤ ਰੰਗ ਦੇ ਜਿਹੜੇ ਤੂੰਬੇ ਨੇ ਉਹ ਉੱਡਦੇ ਨੇ ਰੂਹ ਦੇ ਤੂੰਬਿਆਂ ਦੀ ਤਰ੍ਹਾਂ ਤੇ ਗੁਰੂ ਅਰਜੁਨ ਦੇ ਵਿੱਚ ਲੰਗ ਦੇ ਖੋਏ ਇੱਕ ਟੂੰਬੇ ਨਾਲ ਗੱਲ ਟੂੰਬਾ ਸਮਝਦੇ ਆਂ ਜੀ ਟੁਕੜਾ ਸਿੱਧੀ ਜੀ ਗੱਲ ਛੋਟਾ ਜਿਹਾ ਟੁਕੜਾ ਉਹਦੇ ਨਾਲ ਗੱਲ ਕਰਦੇ ਆਂ ਵੀ ਤੂੰ ਹੈ ਕੌਣ ਉਹ ਕਹਿੰਦਾ ਮੈਂ ਅੱਗ ਦਾ ਹਿੱਸਾ ਆ ਮਹਾਰਾਜ ਕਹਿੰਦੇ ਤੂੰ ਤਾਂ ਅੱਗ ਦੇ ਕੰਠ ਨਾਲ ਲੱਗਾ ਸੈਂ ਕਹਿੰਦਾ ਹਾਂ ਬਾਬਾ ਜੀ ਜਿੰਨੀ ਦੇਰ ਤੱਕ ਅੱਗ ਦੇ ਕੰਠ ਨਾਲ ਟਾਣੀ ਨਾਲ ਜੁੜੇ ਸਾਂ ਸੱਚਮੁੱਚ ਲੋਕ ਸਾਡੇ ਤੇ ਪਰ ਸਾਨੂੰ ਸਮਝਦੇ ਸਨ ਕਿ ਰਸਦਾਇਕ ਫਲ ਖਾਂ ਪਰ ਜਦੋਂ ਟਾਣੀ ਤੋਂ ਟੁੱਟ ਗਏ ਸਾਡੇ ਇੱਕ ਫਲ ਵਿੱਚੋਂ ਹਜ਼ਾਰਾਂ ਹਜ਼ਾਰਾਂ ਨਿੱਕੇ ਨਿੱਕੇ ਰੂਂ ਦੇ ਤਣਕੇ ਨਿਕਲੇ ਗੁਰੂ ਅਰਜਨ ਸਾਹਿਬ ਕਹਿੰਦੇ ਉਹ ਬੰਦਿਆ ਅੱਕ ਦਾ ਫਲ ਟਾਣੀ ਨਾਲੋਂ ਟੁੱਟ ਜਾਏ ਵਿਛੜ ਜਾਏ ਵਿਚਾਰ ਤੋਂ ਦੂਰ ਨਹੀਂ ਜਾਣਾ ਦੁੱਖ ਵਿਛੋੜਾ ਗੁਰੂ ਨਾਨਕ ਸਾਹਿਬ ਦਾ ਸ਼ਬਦ ਚੇਤੇ ਰੱਖ ਇੱਕ ਫਲ ਟਾਣੀ ਤੋਂ ਟੁੱਟ ਜਾਏ ਉਹਦੇ ਵਿੱਚੋਂ ਹਜ਼ਾਰਾਂ ਹਜ਼ਾਰਾਂ ਟੁਕੜੇ ਤਿੰਕੇ ਨਿਕਲਦੇ ਆ ਗੁਰਮਖੋਜੇ ਦਾ ਬੰਦੇ ਦਾ ਅੰਦਰ ਬਾਣੀ ਤੋਂ ਵਿਛੜ ਜਾਏ ਉਹਦੇ ਮਨ ਵਿੱਚੋਂ ਹਜ਼ਾਰਾਂ ਹਜ਼ਾਰਾਂ ਸੰਕਲਪ ਉੱਠਦੇ ਉਹਦਾ ਮਨ ਟਿਕਿਆ ਕਿੱਥੇ ਕਿਉਂਕਿ ਵਿਛੜਿਆ ਹੋਇਆ ਟੁਕੜੇ ਕਰਦਾ ਗੁਰੂ ਨਾਨਕ ਸਾਹਿਬ ਜੀ ਦੇ ਇਸ ਬਚਨ ਦੀ ਪ੍ਰੋੜਤਾ ਲਈ ਗੁਰੂ ਅਰਜੁਨ ਸਾਹਿਬ ਦਾ ਸ਼ਬਦ ਹੈ ਖਖੜੀਆਂ ਸੁਹਾਵੀਆਂ ਯਾਦ ਰੱਖੇ ਤੇ ਲਵਜੇ ਖਖੜੀਆਂ ਤੇ ਜਿਹੜੇ ਬਾਰਚੋਂ ਆਏ ਨਾ ਪਾਕਿਸਤਾਨ ਨੂੰ ਸ਼ਾਇਦ ਨੂੰ ਪਤਾ ਹੋਵੇ ਖਖੜੀ ਖਰਬੂਜੇ ਨੂੰ ਵੀ ਕਹਿੰਦੇ ਸਨ ਸਾਡੇ ਆ ਤੇ ਕੱਕੜੀ ਤਰ ਨੂੰ ਕਹਿੰਦੇ ਸਨ ਕੱਕੜੀਆਂ ਤਰਾਂ ਨੂੰ ਕਹਿੰਦੇ ਸਨ ਤੇ ਖਖੜੀਆਂ ਖਰਬੂਜੇ ਨੂੰ ਕਹਿੰਦੇ ਸਨ ਪਰ ਇੱਥੇ ਖਖੜੀਆਂ ਦਾ ਅਰਥ ਹੈ ਕਿ ਉਹ ਅੱਕ ਦਾ ਫਲ ਜਿਹੜਾ ਟੁਕੜੇ ਟੁਕੜੇ ਹੋ ਚੁੱਕਾ ਹੈ ਕਿ ਜਿਹੜਾ ਵਿਛੜ ਗਿਆ ਖਖੜੀਆਂ ਸੁਹਾਵੀਆਂ ਲਗੜੀਆਂ ਅੱਕ ਕੰਠ ਬਿਰੇ ਵਿਛੋੜਾ ਧਣੀ ਸਿਓ ਦੁੱਖ ਵਿਛੋੜਾ ਸੱਚੀ ਮੁੱਚੀ ਇਹਨਾਂ ਦਾ ਆਪਣੇ ਮਾਲਕ ਨਾਲੋਂ ਵਿਛੋੜਾ ਪੈ ਗਿਆ ਬਿਰੇ ਵਿਛੋੜਾ ਧਣੀ ਸਿਓ ਨਾਨਕ ਸਹਿ ਸਹਿ ਘੰਟੇ ਤੇ ਧਣੀਦਾਰਤ ਪ੍ਰਮਾਤਮਾ ਜਿਵੇਂ ਅੱਖ ਆਪਣੀ ਟਾਣੀ ਤੋਂ ਟੁੱਟ ਜਾਏ ਉਹਦੇ ਹਜ਼ਾਰਾਂ ਟੁਕੜੇ ਹੁੰਦੇ ਆ ਜਿਹੜਾ ਆਪਣੇ ਰੱਬ ਤੋਂ ਟੁੱਟ ਜਾ ਉਹਦੇ ਮਨ ਦੇ ਵੀ ਹਜ਼ਾਰਾਂ ਟੁਕੜੇ ਹੋ ਜਾਂਦੇ ਟਿਕਦੇ ਨਹੀਂ ਇਹਦਾ ਮਤਲਬ ਪਹਿਲੀ ਪਾਣੀ ਦੀ ਉਦਾਹਰਣ ਦੂਸਰੀ ਅਸੀਂ ਅੱਕ ਦੇ ਪੇਡੇ ਦੀ ਉਦਾਹਰਨ ਲਈ ਵਿਛੋੜਾ ਤੀਸਰੀ ਮੈਂ ਇੱਕ ਬੇਨਤੀ ਹੋਰ ਆਪ ਨੂੰ ਕਰਨ ਲਾ। ਦੇਖੋ ਜਦੋਂ ਮਹਾਪੁਰਖ ਬਾਣੀ ਉਚਾਰਦਾ ਨਾ ਯਾਦ ਰੱਖਿਓ ਕਵਤਾ ਵਿੱਚ ਕਵੀ ਜਾਂ ਸ਼ਾਇਰੀ ਕਰਨ ਵਾਲਾ ਸ਼ਾਇਰ ਉਹ ਸੱਚਮੁੱਚ ਮੈਂ ਤੁਹਾਨੂੰ ਅੱਗੇ ਕਿਹਾ ਗੱਲ ਸਮਝਾਉਣ ਲਈ ਆਪਣੇ ਕੋਲੋਂ ਰੁੱਖਾਂ ਨਾਲ ਵੀ ਗੱਲਾਂ ਕਰ ਲੱਗ ਪੈਂਦਾ। ਹੁਣ ਇੱਕ ਮੈਂ ਉਦਾਹਰਨ ਆਪ ਜੀ ਨੂੰ ਹੋਰ ਦੇਣੀ। ਕਿ ਵਿਛੋੜਾ ਕੀ ਆਪ ਸਭ ਨੂੰ ਪਤਾ ਹੈ ਮੰਦਰ ਦੇ ਵਿੱਚ ਸੰਖ ਪੂਰਿਆ ਜਾਂਦਾ ਹੈ। ਇੱਚ ਕੋਈ ਸ਼ੱਕ ਨਹੀਂ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਫਿਰ ਕਿਰਪਾ ਕਰਕੇ ਨਾ ਜੀ ਨਗਾਰੇ ਦੀ ਦਾਤ ਬਖਸ਼ੀ ਸੀ। ਗੁਰਦੁਆਰੇ ਵਿੱਚ ਨਗਾਰਾ ਵੱਜਦਾ। ਜਦੋਂ ਆਪ ਸੰਖ ਸੁਣਦੇ ਹੋ ਮੰਦਰ ਵਿੱਚ ਸੰਖ ਪੂਰਿਆ ਜਾਂਦਾ। ਉਹਦੀ ਆਵਾਜ਼ ਬਹੁਤ ਦੂਰ ਤੱਕ ਜਾਂਦੀ ਹੈ। ਕਬੀਰ ਸਾਹਿਬ ਜੀ ਦਾ ਬਚਨ ਹੈ। ਕਹਿੰਦੇ ਨੇ ਇੰਨੀ ਦੂਰ ਤੱਕ ਆਵਾਜ਼ ਗਈ। ਤੇ ਉਹ ਸੰਖ ਨੂੰ ਕਹਿੰਦਿਆ ਤੂੰ ਕਿੰਨਾ ਖੁਸ਼ਕਿਸਮਤ ਕਿ ਸਵੇਰੇ ਸਵੇਰੇ ਮੰਦਰ ਦੇ ਵਿੱਚ ਪੁਜਾਰੀ ਤੈਨੂੰ ਧੋ ਕੇ ਭਗਵਾਨ ਦੀ ਮੂਰਤੀ ਦੇ ਪੈਰਾਂ 'ਚ ਰੱਖਦਾ ਉਹਨਾਂ ਦੇ ਮਤ ਮੁਤਾਬਕ ਚਿੱਤੇ ਰੱਖਿਓ ਉਹਨਾਂ ਦੇ ਮਤ ਮੁਤਾਬਕ ਭਗਵਾਨ ਦੀ ਮੂਰਤੀ ਦੇ ਸਾਹਮਣੇ ਰੱਖਦਾ ਤੇ ਤੂੰ ਸਵੇਰੇ ਆਪਣੀ ਖੁਸ਼ੀ ਦਾ ਇਜ਼ਹਾਰ ਕਰਨਾ ਹੈ ਮਹਾਰਾਜ ਕਹਿੰਦੇ ਨਹੀਂ ਉਸ ਸੰਖ ਪੁਕਾਰ ਕੇ ਕਹਿੰਦਾ ਕਿ ਜਦੋਂ ਮੇਰੇ ਵਿੱਚ ਫੂਕ ਮਾਰਦਾ ਮੈਨੂੰ ਖਵਾ ਦਿੰਦਾ ਮੈਂ ਇੰਨੀ ਉੱਚੀ ਸਾਰੀ ਢਾ ਮਾਰਨਾ ਢਾ ਸ਼ਬਦ ਸਮਝਦੇ ਨਾ ਜੇ ਵੈਣ ਪਾਣੇ ਢਾ ਮਾਰਨੀ ਮੈਂ ਇੰਨੀ ਉੱਚੀ ਸਾਰੀ ਢਾ ਮਾਰਨਾ ਕਿ ਮੇਰੀ ਆਵਾਜ਼ ਸਮੁੰਦਰ ਦੇ ਗਹਿਰੇ ਪਾਣੀ ਤੱਕ ਪਹੁੰਚ ਜਾਏ ਮੈਂ ਆਪਣੇ ਵਰਗੇ ਸੰਖਾਂ ਨੂੰ ਕਹਿਣਾ ਚਾਹਨਾ ਆਪਣਾ ਆਪਾ ਭਾਵੇਂ ਖਾਰਾ ਪਾਣੀ ਹੈ ਭਾਵੇਂ ਉਹਦੀਆਂ ਲਹਿਰਾਂ ਦੁਪੇੜਾ ਵੀ ਮਾਰਨ ਪਰ ਕਦੀ ਆਪਣੇ ਸਮੁੰਦਰ ਨੂੰ ਛੱਡਿਓ ਨਾ ਮੈਂ ਵਿਛੜ ਗਿਆ ਵਾਂ ਭਾਵੇਂ ਭਗਵਾਨ ਦੀ ਮੂਰਤੀ ਕੋ ਰੱਖਿਆ ਮੈਨੂੰ ਪਰ ਆਪਣੇ ਘਰੋਂ ਵਿਛੜੇ ਕੋ ਇਹਨੂੰ ਢਾਹਾਂ ਮਾਰ ਕੇ ਰੋਣਾ ਪੈਂਦਾ